ਉੱਚਾ ਦਰ ਬਾਬੇ ਨਾਨਕ ਦਾ ਸੌ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਇਆ ਉਹ ਅਜੂਬਾ, ਜਿੱਥੇ ਫਰੀਦਕੋਟ, ਕੋਟਕਪੂਰਾ, ਮੋਗਾ, ਲੁਧਿਆਣਾ, ਜਗਰਾਉਂ ਜ਼ਿਲ੍ਹੇ ਵੱਖ-ਵੱਖ ਥਾਵਾਂ ਤੋਂ ਚੜੇ ਵੀਰ ਤੇ ਭੈਣਾਂ, ਜਿਨ੍ਹਾਂ ਨੇ ਉੱਥੇ ਜਾ ਕੇ ਉਹ ਮਿਊਜ਼ੀਅਮ ਦੇਖਣਾ, ਜਿਹੜਾ ਹਾਲੋਕਾਸਟ ਮਿਊਜ਼ੀਅਮ ਦੁਨੀਆ ਭਰ ਦੇ ਵਿੱਚ ਪਹਿਲਾ ਅਜੂਬਾ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਬਾਰੇ ਦੱਸਿਆ ਗਿਆ। ਪਹਿਲੀ ਉਦਾਸੀ ਉਹਨਾਂ ਨੇ ਕਿੱਥੇ ਕੀਤੀ, ਉਦੋਂ ਕਿੰਨੀ ਉਮਰ ਸੀ, ਕਿਹਨੂੰ ਕਿਹਨੂੰ ਮਿਲੇ ਤੇ ਕਿੰਨੇ ਕਿੰਨੇ ਕਿਲੋਮੀਟਰ ਯਾਤਰਾ ਤੈਅ ਕੀਤੀ। ਦੂਜੀ ਉਦਾਸੀ, ਤੀਜੀ ਉਦਾਸੀ ਤੇ ਚੌਥੀ ਉਦਾਸੀ। ਇਹ ਉਦਾਸੀਆਂ ਤੋਂ ਇਲਾਵਾ ਛੇ ਫਿਲਮਾਂ ਦਿਖਾਈਆਂ ਜਾਣੀਆਂ ਨੇ, ਵੀਹ ਵੀਹ ਪੱਚੀ ਪੱਚੀ ਮਿੰਟ ਦੀਆਂ ਫਿਲਮਾਂ ਨੇ। ਅੱਜ ਤੋਂ ਪੰਜ ਸਾਲ ਪਹਿਲਾਂ, ਪੰਜ ਸੌ ਸਾਲ ਪਹਿਲਾਂ ਪੰਜਾਬ ਕੀ ਸੀ, ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ ਉਸ ਵੇਲੇ ਕੀ ਸੀ, ਤਿੰਨ ਸੌ ਸਾਲ ਪਹਿਲਾਂ ਜਦੋਂ ਖਾਲਸਾ ਸਾਜਨਾ ਦਿਵਸ ਸਾਜਿਆ ਗਿਆ ਉਸ ਵੇਲੇ ਕੀ ਸੀ, ਸੌ ਸਾਲ ਪਹਿਲਾਂ ਕੀ ਸੀ ਤੇ ਅੱਜ ਕੀ ਹੈ, ਇਹ ਸਾਰਾ ਕੁਝ ਦਿਖਾ ਕੇ ਲਿਆਉਣਾ ਤੁਹਾਨੂੰ ਉੱਚਾ ਦਰ ਬਾਬੇ ਨਾਨਕ ਦਾ।
ਬਹੁਤ ਬਹੁਤ ਧੰਨਵਾਦ ਗੁਰਿੰਦਰ ਸਿੰਘ ਮਹਿੰਦਰਤਾ ਜੀ ਦਾ, ਜੋ ਕਿ ਅੱਜ ਸਾਢੇ ਪੰਜ ਵਜੇ ਕੋਟ।